ਥੋੜੇ ਜਿਹੇ ਹੋਏ ਆ ਹਜੇ ਸੂਈ ਨੂੰ, ਮਤਲਬ ਪੂਰਾ ਟਾਈਮ ਵੀ ਨਹੀਂ ਹੋਇਆ ਇਹਨੂੰ ਤੇ ਚਵਾਈ ਵਾਲਾ ਹਜੇ ਸਹੀ ਟਾਈਮ ਨਹੀਂ ਹੋਇਆ।
ਠੀਕ ਹੈ। ਹੂੰ ਹੂੰ
ਵੀ ਉਮੀਦ ਇਹ ਵੀ ਰੱਖਾਂਗੇ ਵੀ ਜੇ ਘਰੋਂ ਇੱਕ ਅੱਧੀ ਵਾਰ ਵੀ ਅਸੀਂ ਕੋਸ਼ਿਸ਼ ਕਰਾਂਗੇ ਹਾਂ, ਇਹਨੂੰ ਵੀ ਬਾਈ ਉਹ ਸਹੀ ਗੱਲ ਹੈ।
ਇਹਨੂੰ ਵੀ ਲਾਈਵ ਆ ਖੜਾ ਹੱਥ ਲੈ ਕਿ ਆ ਜਾ ਵੀਰੇ, ਆ ਜਾ, ਆ ਜਾ।
ਇਹਦਾ ਰੋਲ ਹੈ ਜ਼ਿਆਦਾ। ਮੈਂ 10 ਦਿਨ ਮਿਹਨਤ ਕਰਕੇ
ਮਿੱਤਰੋ ਨਾ ਤੁਹਾਨੂੰ ਮੈਂ ਨੀਲੀ ਰਾਵੀ ਦੀ ਮੱਝ ਦਿਖਾਉਣਾ ਤੇ ਮੱਝ ਹੈਗੀ ਆ ਬਾਕਮਾਲ। ਮੈਂ ਹਰ ਇੱਕ ਮੇਲੇ ਤੇ ਇਸ ਮੱਝ ਦੀ ਵੀਡੀਓ ਪਾਉਣੇ ਹੁੰਨੇ ਆ ਵੀ ਬਾਈਆਂ ਨਾਲ ਆਪਾਂ ਬਣੇ ਰਹੀਏ ਹਨਾ ਲਗਾਤਾਰ ਵਾਸਤੇ ਤੇ ਜਾਣਕਾਰੀ ਆਪਾਂ ਦਿੰਦੇ ਰਹੀਏ, ਕਿਉਂ ਚੰਗੀਆਂ ਮੱਝਾਂ ਜਿਹੜੀਆਂ ਹੈਗੀਆਂ ਆਪਾਂ ਤੁਹਾਡੇ ਰੂਬਰੂ ਕਰਦੇ ਰਹੀਏ ਵੀ ਕਿਹਨੇ ਕਿੰਨਾ ਦੁੱਧ ਦਿੱਤਾ। ਤੇ ਹੁਣ ਆ ਜਾਓ ਬਾਈ ਅਮਨਦੀਪ ਨਾਲ ਤੇ ਇਧਰੋਂ ਪਿੰਦੀ ਸਿੱਧੂ ਤੇ ਨਾਲ ਸਾਰੀ ਪਾਰਟੀ ਖੜੀ ਹੈ ਤੇ ਇਹਨਾਂ ਦਾ ਸਵਾਗਤ ਕਰ ਲਈਏ। ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡੀ ਸਾਰੀ ਟੀਮ ਦਾ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਵੀਰੇ।
ਤੇ ਪਿੰਦੀ, ਪਹਿਲਾਂ ਤਾਂ ਤੇਰਾ ਧੰਨਵਾਦ ਕਰਦੇ ਆ ਜਿਹੜਾ ਹਨਾ ਮੱਝ ਕੋਲੇ ਆ ਕੇ ਤੇ ਮਾਨ ਸਨਮਾਨ ਕੀਤਾ।
ਬਿਲਕੁਲ ਜੀ। ਇਹ ਆਇਆ ਜੀ, ਇਹ ਮੱਝ ਨੇ ਬਹੁਤ ਸਾਡੇ ਉਹਦੇ ਵਾਂਗ ਗਰੁੱਪ ਦੀ ਤੇ ਬਾਈ ਅਮਨਦੀਪ ਨੇ ਤੇ ਮੱਝ ਨੇ ਬਹੁਤ ਇੱਜ਼ਤ ਵਧਾਈ ਹੈ ਜੀ।
ਤੇ ਬਾਈ ਹਾਂਜੀ ਦੱਸੋ। ਬਹੁਤ ਬਹੁਤ ਬਹੁਤ।
ਐ ਫਿਰ ਸਪੈਸ਼ਲ ਆਉਣਾ ਵੀ ਚਾਹੀਦਾ ਜੀ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਹੈ ਨਾ।
ਨਹੀਂ ਸਹੀ ਗੱਲ ਹੈ। ਪਿੰਦੀ, ਜੇ ਗੱਲ ਕਰਕੇ ਲਗਾਤਾਰ ਹਨਾ ਵੀ ਤੀਜਾ ਮੇਲਾ ਹੋ ਗਿਆ ਇਹਦਾ ਹਨਾ ਬਾਈ, ਹੁਣ ਤਾਂ ਇਸ ਸੀਜ਼ਨ ਦਾ ਦੂਜਾ,
ਹਾਂਜੀ, ਤੀਜਾ ਹੋ ਗਿਆ ਜੀ, ਤੀਜਾ ਬਿਲਕੁਲ ਜੀ।
ਦੋ ਇਸ ਦੇ, ਦੋ ਪਿਛਲੇ ਸਾਲ ਦੇ।
ਪਿਛਲੇ ਦੋ ਪਿਛਲੇ ਸਾਲ ਦੇ ਹੋਏ, ਚੌਥਾ ਹੋ ਗਿਆ ਉਹ ਮੇਲਾ ਇਹਦਾ।
ਦੋ ਪਿਛਲੇ ਸਾਲ ਦੇ, ਹਾਂ ਚਾਰ ਮੇਲੇ ਹੋ ਗਏ ਤੇ
ਪਹਿਲੇ ਤਿੰਨ ਨੰਬਰਾਂ 'ਚ ਹੀ ਕੱਢਦੀ ਹੈ ਜੀ।
ਕਰਮ ਵਾਲੀ ਮਤਲਬ ਨਾ ਹਰ ਇੱਕ ਮੇਲੇ ਤੇ ਉਹ ਨੰਬਰ ਲੈ ਕੇ ਹੀ ਆਉਂਦੀ ਹੈ,
ਜਿੱਥੇ ਵਿਚਾਰੀ ਨੂੰ ਲੈ ਗਏ, ਇਹਨੇ ਆਪਾਂ ਨੂੰ ਪਿੱਠ ਨਹੀਂ ਦਿਖਾਈ।
ਹਾਂਜੀ ਬਿਲਕੁਲ,
ਪਿੱਠ ਨਹੀਂ ਦਿਖਾਈ ਹਨਾ।
ਹਾਂ ਬਿਲਕੁਲ।
ਤੇ ਅਮਨਦੀਪ ਬਾਈ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਵੇ ਤੇ ਮੈਂ ਕਹਿੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤਰੱਕੀ ਕਰੋ ਤੁਸੀਂ।
ਬਹੁਤ ਬਹੁਤ ਮੁਬਾਰਕਾਂ।
ਤੇ ਬਾਈ ਫਿਰ ਆਪਾਂ ਪਿੰਦੀ ਬਾਈ ਜੇ ਗੱਲ ਕਰੀਏ ਤਾਂ ਆਪਾਂ ਦਰਸ਼ਕਾਂ ਨੂੰ ਹਨਾ ਦੁੱਧ ਦਾ ਰਿਕਾਰਡ ਦੱਸ ਦਈਏ ਜੀ ਬਾਈ।
ਦੁੱਧ ਦਾ ਵੀਰੇ 19 ਕਿਲੋ 683 ਗ੍ਰਾਮ ਆਸ਼ਾ ਦਾ।
ਇਸ
ਇੱਥੋਂ ਮੇਲੇ ਦਾ, ਹਾਂ ਘਰੇ ਤਾਂ ਜ਼ਿਆਦਾ ਹੈ ਨਾ।
ਘਰੇ ਜ਼ਿਆਦੇ ਆ,
ਹਾਂ
ਘਰੇ ਤੋਂ ਜ਼ਿਆਦਾ ਸੀ।
ਠੀਕ ਹੈ।
ਘਰੇ ਤਾਂ ਕਾਫੀ, ਘਰੇ ਤਾਂ ਉਮੀਦ ਹੁੰਦੀ ਆ ਵੀ 24-25 ਕਿਲੋ, ਕਿਉਂਕਿ ਘਰ ਦੀ ਜਿਹੜੀ ਸਮਾਈ ਆ ਤੇ ਮੇਲੇ ਤੇ ਆ ਕੇ ਪਸ਼ੂ ਨੇ ਆਪ ਸੈੱਟ ਹੋਣਾ।
ਹੂੰ ਹੂੰ
ਜਿਵੇਂ ਅੱਜ ਹੀਟ ਵੀ ਇਹਦੀ ਕੱਢੀ ਵੀ ਆ, ਹੁਣ ਕੱਲ ਦੀ ਹੋਊਗੀ ਤਾਂ ਹੀ ਅੱਜ ਜ਼ਿਆਦਾ ਮਤਲਬ ਰਿੰਗਣ ਲੱਗਦਾ ਪਸ਼ੂ ਨਾ, ਕੁਛ ਨਾ ਕੁਛ ਮਾੜਾ ਮੋਟਾ ਪ੍ਰੋਬਲਮ ਆ ਜਾਂਦੀ ਇਹਦਾ ਕਰਕੇ ਜਿਹੜਾ ਪਸ਼ੂ ਆ 2-4 ਲੀਟਰ ਇੱਧਰ ਉੱਧਰ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਕਈ ਵਾਰੀ ਜੇ ਸੈੱਟ ਹੋ ਜੇ ਤਾਂ ਉਮੀਦ ਇਹ ਤੋਂ ਆਈ ਸੀਗੀ ਵੀ 22-23 ਲੀਟਰ ਦੇਊਗੀ ਹੁਣ ਵੀ, ਤਾਂ ਚਲੋ ਫਿਰ ਵੀ ਕਰਮ ਵਾਲੀ ਤੋਂ ਬਹੁਤ ਖੁਸ਼ ਆ ਜੀ।
ਇੱਕ ਨਾ ਪਿੰਦੀ ਜੇ ਗੱਲ ਕਰੀਏ ਦੇਖ ਹਨਾ, ਬਾਈ ਦੇ ਨਾਲ ਹੀ ਸੀ ਆਪਾਂ ਮੇਲੇ ਦੇ ਵਿੱਚ ਇੱਥੇ।
ਹਾਂਜੀ ਹਾਂਜੀ
ਮੈਂ ਇੱਕ ਗੱਲ ਦੇਖੀ ਹੈ, ਬਾਈ ਨੇ ਇੱਕ ਗਲਤੀ ਕੀਤੀ, ਦਰਸ਼ਕਾਂ ਨੂੰ ਪਤਾ ਲੱਗੇ, ਆਪਾਂ ਇਹ ਗੱਲ ਕਹਿੰਦੇ ਆ ਦੁੱਧ ਤਾਂ ਹਰ ਇੱਕ ਨੂੰ ਹੀ ਪਤਾ ਲੱਗ ਜੂ ਬਾਈ ਹਨਾ।
ਹਾਂ ਹਾਂ ਹੋ ਜਾਂਦਾ ਜੀ। ਹਾਂਜੀ ਬਿਲਕੁਲ।
ਉਹ ਕਿਵੇਂ ਸੀ ਗੱਲ
ਗੱਲ ਵੀਰੇ ਇਹ ਜਦੋਂ ਆਈ 9 ਕਿਲੋ 900 ਗ੍ਰਾਮ ਤੇ ਹੋ ਗਈ ਦੁੱਧ ਤੇ ਇੱਥੇ ਆ ਕੇ।
ਘਰੋਂ? ਅੱਛਾ ਅੱਛਾ।
ਘਰੇ ਤਾਂ ਬਸ 21 ਤੋਂ
ਹੂੰ
ਦਿਨ ਥੋੜੇ ਦੇ ਥੋੜੀ ਹੋਏ ਨਾ, ਦਿਨ ਥੋੜੇ ਜਿਹੇ ਹੋਏ।
ਪਲੱਸ ਸੀ ਤੇ ਇੱਥੇ ਮੈਂ ਕਿਹਾ 2-2.5 ਕਿਲੋ ਦਾਣਾ ਖਾਂਦੀ, ਇਹਦੀ ਕੈਲਸ਼ੀਅਮ ਅਗਰ ਕੈਲਸ਼ੀਅਮ ਦੇਤਾ ਇਹਨੂੰ ਜੈਲ।
ਜੈਲ,
ਹਾਂ, ਇਹਦੀ ਜੀਭ ਤੇ ਛਾਲੇ ਹੋ ਗਏ ਨੇ, ਹੱਥ ਨੇ ਪੱਠੇ ਨਹੀਂ ਖਾਦੇ।
ਠੀਕ ਹੈ।
ਫਿਰ ਚੱਲ ਮੈਂ ਇੱਥੇ ਸੁਖਵੀਰ ਸੀਗਾ, ਉਹਨੂੰ ਪੁੱਛਿਆ ਮੈਂ ਪੱਠੇ ਨਹੀਂ ਖਾਦੇ, ਮੈਂ ਜੈਲ ਦੇਤੀ। ਕਹਿੰਦਾ ਜੀਭ ਵੇਖ, ਜੀਭ ਦੇਖੀ ਤਾਂ ਛਾਲੇ ਸੀ। ਫਿਰ ਉਹ ਆਨਾ ਕਹਿੰਦੇ ਹਲਦੀ ਹੁਲਦੀ ਪਾਓ ਇਹਦੇ ਤੇ।
ਛਾਲੇ, ਅੱਛਾ
ਫਿਰ ਉਦੋਂ 8 ਕਿਲੋ ਤੋਂ ਵੀ ਥੱਲੇ ਆ ਗਈ ਸੀ। ਫਿਰ 200 ਗ੍ਰਾਮ ਕਵਰ ਕਰਦੀ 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 ਮਗਰਲਾ ਡੰਗ 10 ਕਿਲੋ 200 ਗ੍ਰਾਮ ਹੋ
ਕਰਦੀ। ਤੇ ਇੱਕ ਤਾਂ ਮੈਨੂੰ ਐ ਲੱਗਦਾ ਵੀ ਜਿਹੜੀ ਦੂਜੀ ਚਵਾਈ ਸੀ ਉੱਥੇ ਤਾਂ ਇਹ 900 ਗ੍ਰਾਮ ਦਾ ਪਿੰਦੀ ਜੰਪ ਮਾਰ ਗਈ ਬਾਈ,
ਹਾਂ ਬਿਲਕੁਲ।
ਹਾਂ, ਫਿਰ ਸੈੱਟ ਹੋ ਗਈ ਸੀ ਨਾ
ਇਕੱਠਾ 900 ਦਾ ਸੈੱਟ ਹੋ ਗਈ।
ਹਾਂ ਤੇ ਜੇ ਪਹਿਲੇ ਦਿਨ ਉਹੀ ਗੱਲ ਆ, ਜੇ ਉਹ ਜੈਲ ਵਾਲੀ ਗਲਤੀ ਨਾ ਹੁੰਦੀ, ਛਾਲੇ ਨਾ ਹੁੰਦੇ, ਤਾਂ ਫਿਰ ਮੱਝ ਨੇ ਹੋਰ ਵੀ ਲੀਟਰ 2 ਲੀਟਰ ਹੋਰ
ਤੇ ਇਹਨੇ ਲੀਟਰ 2 ਲੀਟਰ ਦੁੱਧ
ਉਮੀਦ 22 23 ਲੀਟਰ ਦੀ ਲੈ ਕੇ ਆਏ।
ਕਰ ਦਿੰਦਾ।
ਮੈਨੂੰ ਤਾਂ ਬਾਹਲੀ ਸੀ ਫਿਰ ਤੈਨੂੰ ਪਤਾ।
ਕਿੱਥੇ ਬਾਈ ਦੇਖ, ਕਿੱਥੇ ਤਾਂ ਆਪਾਂ ਬਾਅਦ ਚ ਲੀਟਰ ਇਹਨੇ ਵਧਿਆ ਵਿਚਾਰੀ ਨੇ ਸੈੱਟ ਹੋ ਗਏ, ਤੇ ਕਿੱਥੇ ਪਹਿਲੀ ਇਹਨੇ ਖਾਣਾ ਪੀਣਾ ਸੈੱਟ ਕਰਾ ਕੇ, ਉਹੀ ਗੱਲ ਹੈ, ਕਿੱਥੇ 21 22 ਤਾਂ ਪਹਿਲੀ ਚੱਲੀ ਜਾਂਦੀ ਸੀ, ਤੇ
2 2 3 300 ਗ੍ਰਾਮ।
ਹਾਂ ਹਾਂ,
ਦਿਨ ਇਹਨੂੰ ਥੋੜੇ ਜਿਹੇ ਹੋਏ ਹਜੇ ਸੂਈ ਨੂੰ, ਮਤਲਬ ਪੂਰਾ ਟਾਈਮ ਵੀ ਨਹੀਂ ਹੋਇਆ ਇਹਨੂੰ, ਤੇ ਚਵਾਈ ਵਾਲਾ ਹਜੇ ਸਹੀ ਟਾਈਮ ਨਹੀਂ ਹੋਇਆ ਇਹਦਾ।
ਠੀਕ ਹੈ। ਹੂੰ ਹੂੰ
ਹਜੇ ਸਹੀ ਟਾਈਮ ਤਾਂ ਕਹਿੰਦਾ ਬਾਬਾ ਲੋਕ ਤਾਂ 1.5 ਮਹੀਨੇ ਤੋਂ ਕਰਾਉਣ ਲੱਗਦੇ ਆ ਵੀ ਇਹ ਵਧੀਆ ਖਾਊ ਪੀਊਗੀ 1.25 ਮਹੀਨੇ ਤੋਂ, ਤੇ ਇਹ ਦਿਨਾਂ ਦੇ ਵਿੱਚ ਹੀ ਚਵਾਈ ਲੱਗ ਗਈ ਇਹਦੀ ਵੀ।
ਹਾਂ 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 ਹਾਂ, ਠੀਕ ਹੈ।
ਠੀਕ ਹੈ, ਇਸ ਕਰਕੇ ਤਾਂ ਬਸ ਥੋੜਾ ਜਿਹਾ ਉਹ ਜੈਲ ਦਾ ਕਰਕੇ ਪ੍ਰੋਬਲਮ।
ਇਹ ਉਹ ਮੇਲੇ ਦੇ PDFA ਮੇਲੇ ਤੇ ਪੈਂਦੀ 17 ਦਿਨਾਂ ਦੀ ਸੀ, ਹੁਣ ਮੈਨੂੰ ਐਂ ਲੱਗਦਾ 35 ਤੋਂ 40 ਦਿਨਾਂ ਦੀ ਆਈ,
ਹਾਂ, ਜਿਹਦੇ ਮੇਲੇ ਤੇ ਆਈ ਸੀ ਉਹਦਾ
35 36 ਦਿਨਾਂ ਦੀ ਹੋਈ।
36 ਦਿਨਾਂ ਦੀ
ਮਹੀਨੇ ਤੋਂ ਘੱਟ ਹੀ ਸੀ, ਉਹਦੇ ਦਾ ਦਿਨ ਘੱਟ ਹੀ ਸੀ ਤੇ ਮੇਲੇ ਦੇ ਥੋੜੀ ਆ।
ਉਹਦੇ ਦਾ ਘੱਟ ਹੀ ਸੀ ਮੰਨ ਕੇ ਚੱਲ ਗਏ। ਇਹ ਆਈ ਹੈ 17 ਤਰੀਕ ਦੀ, ਕਿਉਂ ਬਈ?
ਹਾਂ, 17 ਤਰੀਕ।
ਬਿਲਕੁਲ
16 ਨੂੰ ਮਤਲਬ ਬੰਦ ਸੀ ਆਪਣਾ ਤੇ 17 ਨੂੰ ਆਈ ਹੈ ਇੱਥੇ, ਤੇ 17 ਨੂੰ ਆ ਕੇ ਮਤਲਬ ਛੇੜ।
ਹਾਂ, 17 ਨੂੰ ਸਹੀ ਇੱਕ ਮਹੀਨੇ ਦੇ ਸੀ।
ਅੱਛਾ, ਇੱਕ ਮਹੀਨੇ ਦੀ ਸੀ ਉਹਦੇ।
ਹਾਂ, 17 ਨੂੰ ਸੂਈ ਸੀ।
ਨਹੀਂ, ਬਹੁਤ ਸੋਹਣੀ ਆ ਮੱਝ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਨੂੰ ਵਧਾਈਆਂ ਹੋਣ। ਤੇ ਹੁਣ ਆਪਾਂ ਤੁਹਾਨੂੰ ਨਾ ਦੋਸਤੋ ਆਪਾਂ ਮੱਝ ਦਿਖਾ ਦਈਏ, ਆਪਾਂ ਥੋੜੀ ਤੋਰ ਕੇ ਵੀ ਦਿਖਾਵਾਂਗੇ ਮੱਝ ਦੀ ਜਿਹੜੀ ਆਰਡਰ ਕੁਆਲਿਟੀ ਆ ਥਣਾ ਥੁਣਾ ਦੀ, ਜਿਹੜੀ ਬਾ ਕਮਾਲ ਆ ਪਿੰਦੀ। ਮਤਲਬ ਮੈਂ ਦੇਖਿਆ ਵੀ ਇਹੋ ਜਿਹੀਆਂ ਪਿੰਦੀ ਤੁਹਾਡਾ ਤਜਰਬਾ ਵੱਧ ਆ, ਮੈਂ ਗੱਲ ਕਰ ਰਿਹਾ ਸੀਗਾ ਵੀ ਤੁਹਾਡਾ ਤਜਰਬਾ ਵੱਧ ਆ ਹਨਾ, ਜਿਵੇਂ ਇਹੋ ਜਿਹੀਆਂ ਮੱਝਾਂ ਮੈਂ ਪਾਕਿਸਤਾਨ ਵਾਲੀਆਂ ਵੀਡੀਓ ਦੇ ਵਿੱਚ ਦੇਖਦਾ ਹੁੰਦਾ,
ਬਿਲਕੁਲ ਜੀ ਬਿਲਕੁਲ, ਬਹੁਤ ਘੱਟ ਮਿਲਦੀਆਂ ਵੀਰੇ।
ਉਵੇਂ ਹੀ ਹੈ ਨਾ ਇਹ।
ਬਿਲਕੁਲ ਜੀ ਸੇਮ।
ਮੈਂ ਦੇਖਿਆ ਇੱਕ।
ਪਤਾ ਗੱਲ ਕੀ, ਵਿੱਚ ਬੰਦੇ ਕਹਿ ਨਹੀਂ ਦਿੰਦੇ ਵੀ ਇਹਨਾਂ ਦਾ ਥਣ ਹੁੰਦਾ।
ਹਾਂ
ਮੇਰਾ ਮੰਨਣਾ ਜਿੰਨੀ ਮਰਜ਼ੀ ਪਿਓਰ ਨੀਲੀ ਰਾਵੀ ਕੱਢ ਲਈ, ਇੱਕ ਅੱਧਾ ਸੂਆ ਭਾਵੇਂ ਦੀ ਥੋੜਾ ਪਤਲਾ ਰਵੇ, ਬਾਅਦ ਚ ਤੀਜੇ ਕੇ ਸੂਏ ਨੂੰ ਜਾ ਕੇ ਨਾ ਥਣਾ ਨਾ ਥੱਲੋਂ ਮਤਲਬ ਇਹ ਗੁੱਲੇ ਟਾਈਪ ਜਿਵੇਂ ਇਹ ਨਹੀਂ ਹੁੰਦਾ ਵੀ ਥੱਲੋਂ ਐ ਸੇਬ ਬਣ ਜਾਂਦੀ ਆ, ਥੱਲੋਂ ਪਤਲਾ ਹੋਊ, ਚੱਲ ਮੋਟਾ ਹੋ ਜੂ, ਫੇਰ ਤਾਹਾਂ ਤੋਂ ਪਤਲਾ ਹੋ ਜੂ।
ਹਾਂ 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 ਹਾਂ, ਅੱਛਾ ਅੱਛਾ,
ਇਹ ਜਿਹੜਾ ਸਹੀ ਬਲੱਡ ਆ ਨਾ ਪਿਓਰ, ਜਿੰਨਾ ਵੀ ਤੂੰ ਦੇਖੇ ਭਾਵੇਂ ਪਾਕਿਸਤਾਨ 'ਚ ਦੇਖ ਲੈ, ਭਾਵੇਂ ਇੰਡੀਆ 'ਚ ਦੇਖ ਲੈ, ਜਿੰਨੇ ਬੰਦੇ ਦਾ ਪੁਰਾਣਾ ਸਾਹਮਣਾ ਹੋਇਆ ਉਹਨਾਂ ਦਾ ਥਣ ਦੇਖਣ ਨੂੰ ਇਹੀ ਮਿਲੂਗਾ ਤੇ ਚੱਡਾ ਐਵੇਂ ਇੱਕ ਹੀ ਮਿਲੂਗਾ ਬਾਹਰ ਤੇ।
ਹਾਂ, ਠੀਕ ਹੈ, ਹਾਂ ਹਾਂ,
ਹਜੇ ਤਾਂ ਬਾਕੀ ਤੈਨੂੰ ਪਤਾ ਅਪਸੈਟ ਪਸ਼ੂ ਹੋ ਜਾਂਦੇ ਆ, ਤਾਂ ਇਹ ਤਾਂ ਉਦੋਂ ਵੀ ਤਣ ਜਾਂਦੀ ਆ ਰਮਨਦੀਪ ਹੋਰ ਵੀ।
ਠੀਕ ਹੈ,
ਬੜੀ ਬੜੀ ਜ਼ਿਆਦਾ ਸੋਹਣੀ ਕੁਆਲਿਟੀ ਦੀ ਮਤਲਬ ਵੀ ਮੱਝ ਹੈ ਇਹ।
ਮੱਝ ਹੈ।
ਸੁੰਦਰੀ ਤੇ ਮੁੰਦਰੀ ਬਾਈ ਕੋਲੇ ਇਹ ਜੋੜੇ ਹੀ ਹੈ, ਮਤਲਬ ਬਾਈ ਦੇ ਘਰੇ, ਤੇ ਸੁੰਦਰੀ ਤੇ ਮੁੰਦਰੀ, ਤੇ ਇਹਨਾਂ ਨੇ ਨਾਂ ਵੀ ਬੜੇ ਜੁੜਦੇ ਆ, ਤੇ ਦਹਾਂਗਾਂ ਵੀ ਇਹਨਾਂ ਨੇ ਬਹੁਤ ਪਵਾਈਆਂ ਤੇ ਬਹੁਤ ਜ਼ਿਆਦਾ ਸੋਹਣੀਆਂ ਤੇ ਮੱਝਾਂ ਬਈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਇੱਕ ਸੱਚ ਬਈ, ਇੱਕ ਇਹਦਾ ਕੱਟਾ ਮੈਨੂੰ ਐ ਲੱਗਦਾ ਪਿੰਦੀ ਉਹ ਪ੍ਰਧਾਨ ਕੋਲੇ।
ਹਾਂ, ਪ੍ਰਧਾਨ ਕੋਲੇ ਆ।
ਹਾਂ ਬਾਈ, ਉਹਦਾ ਆਪਣਾ ਜਿਹੜਾ ਹੁਣ ਪਲੀ ਜਾਂਦਾ ਉਹ ਟਾਰਜਨ ਆਪਣਾ ਨਾਂ ਉਹਦਾ ਰੱਖਿਆ, ਦਰਸ਼ਨ ਦੀ ਨਾਂ ਰੱਖਿਆ ਵਾ ਟਾਰਜਨ।
ਹਾਂ, ਠੀਕ ਹੈ, ਜਾਰਜਨ।
ਹਾਂ ਬਾਈ,
ਤੇ ਇੱਕ ਇਹਦਾ ਮੈਨੂੰ ਐ ਲੱਗਦਾ ਵੀ ਉੱਥੇ ਸੰਸੀਵਾਲ ਕੋਲੇ।
ਉਹ ਦੇਤਾ ਸੀਗਾ ਜੀ।
ਅੱਛਾ, ਇਸੇ ਮੱਝ ਦਾ ਸੀ ਨਾ?
ਨਹੀਂ, ਉਹ ਦੂਜੀ ਦਾ ਸੀ, ਉਹ ਵੱਡੀ ਵੱਡੀ ਦਾ ਸੀ।
ਅੱਛਾ, ਦੂਜੀ ਦਾ, ਦੂਜੀ ਦਾ, ਠੀਕ ਹੈ ਠੀਕ ਹੈ ਠੀਕ ਹੈ, ਦੂਜੀ ਦਾ।
ਹਾਂਜੀ ਹਾਂਜੀ, ਇਹ ਛੋਟੀ ਹੈ ਲੋਕਾਂ ਦੀ, ਇਹ ਦੇਖਣ ਨੂੰ ਨਾ ਸਰੀਰ ਇਹਦਾ ਬੜਾ ਵੱਡਾ, ਇਹ ਦੇਖਣ ਨੂੰ ਵੱਡੀ ਹੈ।
ਤੇ
ਇਹ ਮਗਰਲੀ ਵਾਰ ਤਾਂ 6 ਦੰਦ ਹੀ ਹੋਈ ਸੀ, ਤੂੰ ਦੇਖ ਲੈ, ਤੇ ਹੁਣ ਦੰਦ ਪੂਰੇ ਕੀਤੇ ਨੇ, ਜਾਣੀ ਕਿ ਵੀ ਜਵਾਨੀ ਵਾਲੇ ਦੰਦ ਜਿਹੜੇ 8 ਦੰਦ ਹੁੰਦੇ ਆ, ਹੁਣ ਇਹ ਪੂਰੇ ਕਰ ਗਈ।
ਠੀਕ ਹੈ ਠੀਕ ਹੈ, ਹਾਂ, ਪੂਰੇ,
ਮਗਰਲੇ ਸਾਲ ਇਹ ਬੱਚੀ ਸੀਗੀ, 6 ਦੰਦ ਹੋਈ ਸੀ, ਵੀ ਜਵਾਨ ਹੋ ਚੱਲੀ ਸੀ, ਤੇ ਹੁਣ ਦੰਦ ਪੂਰੇ ਕਰ ਗਈ।
ਠੀਕ ਹੈ ਠੀਕ ਹੈ, ਅੱਛਾ, ਹਾਂ, ਕਰਮ ਵਾਲੀ ਸੁੱਖ ਰੱਖੇ,
ਤਾਂ ਅਗਲੇ ਸਾਲ ਰਮਨੇ ਵੀ ਚੱਲ ਆਏ ਆ ਵੀ ਪ੍ਰਮਾਤਮਾ ਬਸ ਸੁੱਖ ਰੱਖੇ ਹਨਾ, ਪਰ ਕਰਮ ਵਾਲੀ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੇ ਨੈਚੁਰਲ ਟਾਈਮਾਂ ਦੇ ਵਿੱਚ ਨੈਚੁਰਲ ਰਿਕਾਰਡ ਇਹ ਤੋੜੂ।
ਠੀਕ ਹੈ,
ਤਾਂ ਇਹ ਉਹ ਚੀਜ਼ਾਂ ਗਾ ਵੀ ਜਿਹੜੀਆਂ ਸੱਚੀ ਮੁੱਚੀ ਰਿਕਾਰਡ ਬਣਾਉਂਦੀਆਂ ਵੀ ਆਪਾਂ ਤੇ ਬਣਦੀਆਂ ਵੀ ਆਪਾਂ।
ਰਿਕਾਰਡ, ਸਹੀ ਗੱਲ,
ਕੱਲਾ ਇਹ ਨਹੀਂ ਹੁੰਦਾ ਵੀ ਹਰ ਵਾਰੀ ਕਈ ਵਾਰੀ ਪਸ਼ੂ ਅਪਸੈਟ ਵੀ ਹੋ ਜਾਂਦਾ, ਦੁੱਧ ਕੱਢਦਾ ਵੀ ਹੈ, ਪਰ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਦੁੱਧ ਕੱਢਣਾ।
ਹਾਂ ਹਾਂ
ਤੇ ਐਤਕੀ ਉਮੀਦ ਇਹ ਵੀ ਰੱਖਾਂਗੇ ਵੀ ਜੇ ਘਰੋਂ ਆ ਇੱਕ ਅੱਧੀ ਵਾਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਹਾਂ ਜੇ ਬਾਈ ਕੋਲੇ ਟਾਈਮ, ਕਿਉਂਕਿ ਦੇਖੋ ਟਾਈਮ ਦਾ ਮੌਕਾ, ਬਾਈ ਇਕੱਲਾ ਬੰਦਾ ਹੈ, ਬਾਈ ਕੋਲੇ ਟਾਈਮ ਦਾ ਸਭ ਤੋਂ ਜ਼ਿਆਦਾ ਔਖਾ ਹੁੰਦਾ ਹਨਾ, ਖੇਤੀ ਵੀ ਆ ਜ਼ਿਆਦਾ ਆਪਦੀ ਹਨਾ, ਤਾਂ ਜੇ ਤਾਂ ਬਾਈ ਕੋਲੇ ਟਾਈਮ ਲੱਗੇ ਸਮੇਂ ਤਾਂ ਤੁਹਾਨੂੰ ਹੋਰ ਵੀ ਦੁੱਧ ਇੱਥੇ ਲੈਬ ਚ ਬਾਈ ਚ ਵੀ ਆਪਾਂ ਦਿਖਾ ਦਾਂਗੇ, ਸਣੇ ਤੇਰੇ ਵਾਲੇ ਚੈਨਲ ਤੇ ਦਿਖਾ ਦਾਂਗੇ ਆਪਾਂ।
ਸੋਹਣਾ ਦੁੱਧ ਇਹਨੂੰ ਵੀ ਲਾਈਵ ਕਰ। ਹਾਂ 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 ਦਿਖਾ ਦਾਂਗੇ। ਹਾਂ ਹਾਂ ਹਾਂ, ਨਹੀਂ ਉਹਦਾ ਕੋਈ ਹੋਵੇ, ਪਰ ਮੈਨੂੰ ਉਮੀਦ ਆ ਪਿੰਦੀ ਬਾਈ ਨੂੰ ਨਹੀਂ ਇੰਨੀ, ਮੈਂ ਕਹਿੰਦਾ ਬਾਈ ਦਾ ਮੈਂ ਤੈਨੂੰ ਦੱਸਾਂ ਬਾਹਲਾ ਛੇਤੀ ਦਿਲ ਸਿੱਟਦਾ।
ਮੈਨੂੰ ਵੀ ਆਈ ਹੁੰਦਾ, ਮੈਂ ਵੀ ਬਾਈ ਨੂੰ ਕਹਿਣਾ ਬਾਈ, ਹਾਂ ਬਾਈ
ਤੇ ਬਾਈ ਮੈਂ ਤੁਹਾਨੂੰ ਇੱਕ ਵਾਰੀ ਹੋਰ ਕਹਿਣਾ, ਆਪਾਂ ਘਰੇ ਵੀ ਜ਼ੋਰ ਲਾਵਾਂਗੇ ਹਨਾ, ਦਰਸ਼ਕਾਂ ਨੂੰ ਦਿਖਾਵਾਂਗੇ ਇਹ ਮੱਝ ਦੁਬਾਰੇ। ਤੇ ਪਿੰਦੀ ਬਹੁਤ ਬਹੁਤ ਧੰਨਵਾਦ ਬਾਈ, ਤੇ ਬਹੁਤ ਬਹੁਤ ਵਧਾਈ ਹੋਵੇ।
ਧੰਨਵਾਦ ਰਮਨ ਤੇਰਾ।
ਇੱਕ ਸਾਡਾ ਟਾਰਜਨ ਤਾਂ ਖੜਾ ਹੱਥ ਲੈ ਕਿ ਆ ਜਾ ਵੀਰੇ, ਆ ਜਾ ਆ ਜਾ।
ਹਾਂ ਇਹਨੂੰ ਵੀ ਬਾਈ ਉਹ ਸਹੀ ਗੱਲ ਹੈ। ਹਾਂ ਹੁਣ ਆਪਾਂ ਵੱਧ ਮਿਹਨਤ ਕਰਾ ਦਾਂਗੇ ਤੂੰ।
ਮੈਨੂੰ ਐਂ ਦੱਸ, ਇਹਦੇ ਤੋਂ ਵੱਧ ਮਿਹਨਤ ਕਰਾਵਾਂਗੇ। ਲੈ ਬਈ ਇਹ ਬੰਦੇ ਦੀ ਜਿਹੜੀ ਹੈਗੀ ਹੈ ਨਾ ਵਿਸ਼ੇਸ਼ ਯੋਗਤਾ, ਕਹਿੰਦੇ ਵੀ ਇਹਦਾ ਯੋਗਦਾਨ ਬਾਹਲਾ ਹੈਗਾ। ਤੇ ਨਾਂ ਦੱਸ ਦੇ ਦਰਸ਼ਕਾਂ ਦਾ। ਰਿੰਪੀ। ਇਹਦੀ ਨਾ ਮੈਂ ਤੁਹਾਨੂੰ ਦੱਸਾਂ ਪਿੰਦੀ ਹੋਰ ਗੱਲ, ਇੱਧਰ ਆਪਣਾ ਭਾਣਜਾ ਵੀ ਸੀਗਾ ਹੈ।
ਨਾਲ ਹੀ ਆਪਾਂ ਰਿੰਪੀ ਨੂੰ ਯਾਰ ਨੋਟਾਂ ਦਾ ਹਾਰ ਰਿੰਪੀ ਨੂੰ ਵੀ ਨਾਲ ਪਾ ਕੇ ਆਵਾਂਗੇ ਆਪਾਂ, ਸਾਹਮਣ ਵਾਲੇ ਨੂੰ ਵੀ ਨਾਲ ਪਾਉਣਾ।
ਅੱਛਾ ਲੈ ਲੈ ਬਸ ਠੀਕ ਹੈ।
ਤੇ ਜੇ ਇਹਨੇ ਲੈਬ ਚਵਾਈ ਕਰਾਤੀ ਮੱਝ ਦੇ ਨਾਲ ਇੱਕ ਹੋਰ ਨੋਟਾਂ ਵਾਲਾ ਹਾਰ ਪਾਵਾਂਗੇ, ਇੱਕ ਹੋਰ ਪਾਵਾਂਗੇ।
ਹਾਂ ਇੱਕ ਹੋਰ ਪਾਏਗਾ। ਲੈ ਵੱਡੇ ਵੱਡੇ ਰਿੰਪੀ ਬਹੁਤ ਬਹੁਤ ਵਧਾਈ ਹੋਵੇ, ਵੱਡੇ ਆਫਰ ਹੋ ਗਏ ਹੁਣ ਤੈਨੂੰ। ਵਿਸ਼ੇਸ਼ ਸਨਮਾਨ ਤੇਰਾ ਹੋਊ ਪਹਿਲਾਂ, ਬਾਈ ਭਲਾ ਰਹਿ ਜੇ ਸਾਨੂੰ ਕੋਈ ਚੱਕਰ ਨਹੀਂ, ਠੀਕ ਹੈ, ਤੇਰਾ ਪਹਿਲਾਂ ਹੋਊਗਾ, ਠੀਕ ਹੈ।
ਹਾਂ ਪਹਿਲਾਂ ਪਹਿਲਾਂ ਜਾਵਾਂ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ।